ਬਹੁਤ ਹੋਰ ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਕੋਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ एवरीवन थैंक यू सो मच ਆ ਸਸੀਗਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੇ ਧੰਨਵਾਦ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਾਂਗਰਸ ਪਾਰਟੀ ਦਾ ਬਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ सोरी बोत सारिया आ रही सो so, सारी फैमिली मई डॉन कमान अमन बोलो जी जी, सारा निवासियों निवासिया बहुत बहुत धनबाद करना चाहिए जिना ने लव तो यू लुधियाना लव यू अमान सिंह कमान सार्ड बोहोत बोहोत धनबाद मेरे पापा नुडी देवरी बडी ਲਵ ਯੂ ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ ਐਵਰੀਬਾਡੀ ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਕਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਸੋ ਸਾਰਿਆਂ ਦਾ ਜਿੰਨੇ ਵੀ ਚੀਮਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਗ ਪ੍ਰਦਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ थैंक यू एवरीवन थैंक यू so much ਅ ਸਸਿਗਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਛੋੜੀ ਮਾਈ ਡਾਟਰ ਐਂਡ ਇੱਕ ਆਮ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਾ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦੀ ਹੈ ਜਿਨ੍ਹਾਂ ਨੇ ਲਵ ਯੂ ਲੁਧਿਆਣਾ ਲਵ ਯੂ ਅਮਨਿੰਦਰ ਸਿੰਘ ਕਮ ਆਨ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ

ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ ਐਵਰੀਬਾਡੀ ਥੈਂਕ ਯੂ so much ਅ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਲਵ ਯੂ ਐਵਰੀਬਾਡੀ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਛੋੜੀ ਮਾਈ ਡਾਟਰ ਰੀਕਮ ਅਮਾ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਾ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦੀ ਹੈ ਜਿਨ੍ਹਾਂ ਨੇ ਲਵ ਯੂ ਲੁਧਿਆਣਾ ਲਵ ਯੂ ਅਮਾਨਿੰਦਰ ਸਿੰਘ ਕਮ ਆਨ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਪਾਪਾ ਨੂੰ ਜਿਤਾਇਆ ਓ ਵੈਰੀ ਗੁੱਡ ਇੱਕ ਵਾਰੀ ਦੇ ਫਲਾਈ ਕਿਸ ਟੂ ਏਵਰੀਬਾਡੀ ਲਵ ਯੂ ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ ਏਵਰੀਬਾਡੀ ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਕਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਹੈ ਆ ਡਾਬਰ ਸਾਹਿਬ ਪਾਂਡੇ ਸਾਹਿਬ ਆ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਛੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ एवरीवन ਥੈਂਕ ਯੂ so much ਆ ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ লাভ ইউ এভরি বডি বহুত ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਛੋੜੀ ਮਾਈ ਡਾਟਰ ਰੀਕਾ ਅਮਾ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ सारा लुधिया बहुत, बहुत करना जिन्होंने लव यू लुधियाना लव यू अमान सार्ड बहुत धनबादी लव यू लुधियाना चलो थैंक यू एवरीबडी बोहोत धनबाद और बोहोत मेहरबानी और स्पेषल थैंक टू वन मैन ਆ ਸਾਰੇ ਲੀਡਰ ਬੈਂਸ ਬ੍ਰਦਰਸ ਆ ਘਬਰਾਉਣਾ ਨਹੀਂ ਕੰਮ ਚੱਲਦਾ ਰਹਿੰਦਾ ਹੈ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕਾਉਂਸਲਰ ਸਹਿਬਾਨ ਸੋ ਥੈਂਕ ਯੂ ਐਵਰੀਬਾਡੀ ਥੈਂਕ ਯੂ ਸੋ ਮਚ ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ So, सारी फैमिली थोड़ा धनबाद करनी चाहिए अमन, uh, अमन बोलो जी, जी सारा बहुत, बहुत करना लुधिया जिना ने लव यू लुना थोडे सारियात बोहोत धनबाद मेरे पापा नुड oh, hey. एक बारी बड़ी लव यू लुधियाना चलो थैंक यू एवरीबडी ਬਹੁਤ ਧੰਕਵਾਦ اور ਬਹੁਤ ਮਿਹਰਬਾਨੀ اور স্পেশাল ਥੈਂਕਸ ਟੂ ਵਨ ਮੈਨ ਆ ਸਾਰੇ ਲੀਡਰ ਬੈਂਸ ਬ੍ਰਦਰਸ ਕੋਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ एवरीवन थैंक यू सो मच ਅ ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ सॉरी बहुत सारिया कॉल्स आ रही हैं, so, सारी थोड़ा बोलो जी। काल जी, सारा निवासियों बहुत बहुत है जिना ने लुधिया लव यू लुधियाना लव यू अमान सार्त बोत धनबाद मेरे पापा नुड oh, एक बारी बडी लव्यू लुधियाना ਚਲੋ थैंक यू एवरीबॉडी बहुत धन्यवाद और